ਖਤਰਨਾਕ ਕੋਈ ਬਿਮਾਰੀ ਲੱਗ ਜੂ। ਖੁੱਲ੍ਹੀਆਂ ਹਵਾਵਾਂ, ਠੰਡੇ ਨਜ਼ਾਰੇ, ਤਾਂ ਹੀ ਗੋਰੇ ਗੋਰੀਏ ਚਿੱਟੇ ਆ। ਕਸਮ ਦੀ ਗੱਲ ਆ, ਬੜਾ ਮਜ਼ਾ ਆਉਂਦਾ ਐਸ ਏਰੀਏ 'ਚ ਰਹਿਣ ਦਾ, ਐਸ ਏਰੀਏ 'ਚ ਘੁੰਮਣ ਫਿਰਨ ਦਾ। ਉਹ ਜਿਹਦੇ ਘਰ ਜਾਈਏ ਨਾ ਬਾਬਿਓ, ਜਿੱਦਾਂ ਵੀ ਹੁਣ ਜ਼ਿਆਦਾਤਰ ਗੋਰੇ ਨੌਕਰੀਆਂ ਵੀ ਕਰਦੇ ਆ, ਤੇ ਜਿਹੜੇ ਜਿਹੜੇ ਕਿਸਾਨੀ ਨਾਲ ਜੁੜੇ ਆ ਨਾ, ਉਹਨਾਂ ਦੇ ਘਰ ਜਾ ਕੇ ਬੜਾ ਉਹ ਹੱਲਾਂ, ਦੂਜੇ ਟਰੈਕਟਰ, ਪੁਲੀਆਂ, ਉਹਨਾਂ ਦੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਜਾਂ ਸੰਦ ਇਹੋ ਇਹੋ ਜਿਹੇ ਰੱਖੇ ਆ, ਮਨ ਖੁਸ਼ ਹੋ ਜਾਂਦਾ ਬਾਬਿਓ। ਤੇ ਕਿਹੜੇ ਕਿਹੜੇ ਮਹਿੰਗੇ 3-3 ਕਰੋੜ ਦੇ ਮਹਿੰਗੇ ਟਰੈਕਟਰ ਰੱਖੇ ਆ ਅਗਲਿਆਂ ਨੇ। ਤੇ ਹੁਣ ਮੈਂ ਜਿਹੜੀ ਗਲੀ 'ਚ ਜਾਣਾ ਨਾ, ਉਹ ਵੀ ਤੁਹਾਨੂੰ ਦੱਸਦਾ। ਉਹ ਦੇਖੋ ਉੱਤੇ ਤੱਕ ਆਹ ਪਿੰਡ ਆ, ਪਿੰਡ ਆ। ਇੱਕ ਮਿੰਟ ਜੀ, ਫਰੀਦ ਆਫ ਥੋੜਾ ਅੱਗੋਂ ਤੁਹਾਨੂੰ ਘੁਮਾ ਕੇ ਦਿਖਾਉਣਾ ਵਾ। ਇੱਕ ਤੇ ਮੀਂਹ ਨੇ ਬੜਾ ਜ਼ੋਰ ਪਾਇਆ। ਆਹ ਦੇਖੋ ਪਹਾੜੀਆਂ 'ਚੋਂ ਕਿੱਦਾਂ ਧੁੰਦ ਨਿਕਲ ਰਹੀ ਆ। ਇੱਕੋ ਮਿੰਟ ਜੀ।